ਇੱਕ ਬੀਬੀ ਮੰਦਰ ਚ ਨਾ ਲਾਈਨ ਲੱਗੀ ਜਿਵੇਂ ਆਪਣੇ ਹਰਿਮੰਦਰ ਸਾਹਿਬ ਲੱਗਦੀ ਹੈ ਇੱਕ ਅੰਗਰੇਜ਼ ਬੀਬੀ ਤੇ ਇੱਕ ਧਰਮ ਦਾ ਠੇਕੇਦਾਰ ਆਣ ਕੇ ਕਹਿੰਦਾ ਇਹ ਧਰਮੀ ਨਹੀਂ ਹੁੰਦੇ ਇਹ ਧਰਮ ਦੇ ਠੇਕੇਦਾਰ ਹੁੰਦੇ ਉਹ ਆਣ ਕੇ ਕਹਿੰਦਾ ਵੀ ਲਾਈਨ ਬੜੀ ਲੰਮੀ ਹੈ ਤੇ ਜੇ ਤੂੰ ਮੈਨੂੰ 500 ਰੁਪਈਆ ਦਵੇਂ ਤੇ ਮੈਂ ਪਰਚੀ ਕਟਾ ਕੇ ਤੈਨੂੰ VIP ਪਾਸ ਨਾ ਲੈ ਕੇ ਦਵਾਂ ਸਿੱਧਾ ਭਗਵਾਨ ਦੇ ਦਰਸ਼ਨ ਕਰਾਵਾਂ ਉਹ ਬੀਬੀ ਬੜੀ ਸਿਆਣੀ ਸੀ। ਉਹਨੇ ਸੋਚਿਆ ਵੀ ਪਤਾ ਨਹੀਂ ਕਿਦਾਂ ਦਾ ਭਗਵਾਨ ਆ। ਜੇ ਭਗਵਾਨ ਪੂਰਾ ਵਾ ਤੇ ਇਹ ਪਤਾ ਨਹੀਂ ਕਿਦਾਂ ਦੇ ਆ ਜਿਹੜੇ ਇਹਦੇ ਮੰਦਰ ਚ ਰਹਿੰਦੇ ਆ। ਉਹ ਕਹਿੰਦੀ ਤੂੰ 501 ਰੁਪਈਆ ਕਿਉਂ ਲੈਣਾ ਤੂੰ ਮੇਰੇ ਤੋਂ 5000 ਚੁੱਕ। ਤੇ ਭਗਵਾਨ ਨੂੰ ਕਹ ਆਪਣੇ ਭਗਵਾਨ ਨੂੰ ਇੱਥੇ ਹੀ ਲਿਆ ਮੇਰੇ ਕੋਲੇ। ਉਹ ਆਸਪਿਆ ਕਹਿੰਦਾ ਨਹੀਂ ਭਗਵਾਨ ਨਹੀਂ ਇੱਥੇ ਆ ਸਕਦਾ ਉਹ ਕਹਿਣ ਲੱਗੀ ਤੂੰ 5000 ਕਿਉਂ ਲੈਣਾ ਮੈਂ ਤੈਨੂੰ 52000 ਦਿੰਦੀ ਆ ਐ ਕਰ ਭਗਵਾਨ ਨੂੰ ਮੇਰੇ ਹੋਟਲ ਵਾਲੇ ਕਮਰੇ 'ਚ ਹੀ ਲੈ ਆਂ ਉੱਥੇ ਹੀ ਦਰਸ਼ਨ ਕਰਾ ਦੇ ਉਹ ਕਹਿੰਦਾ ਤੂੰ ਭਗਵਾਨ ਨੂੰ ਕੀ ਸਮਝਿਆ ਉਹ ਕਹਿੰਦੇ ਮੈਂ ਤੈਨੂੰ ਪੁੱਛਦੀ ਵੀ ਤੂੰ ਰੱਬ ਨੂੰ ਕੀ ਸਮਝਿਆ ਸਤਿਗੁਰੂ ਕਹਿੰਦੇ ਨੇ ਵੀ 21 ਕੁਲਾਂ ਤਰਦੀਆਂ ਤੇ ਨੇ ਅਰ ਤਰਦੀਆਂ ਉਹ ਨੇ ਜਿਹੜੀਆਂ ਹੁਕਮ ਮੰਨਣ ਮਾਰੇ ਕਹਿੰਦੇ ਸੋ ਸਿੱਖ ਸਖਾ ਬੰਦਪ ਹੈ ਭਾਈ ਜੇ ਗੁਰਕੇ ਭਾਣੇ ਵਿੱਚ ਆਵੇ ਆਪਣੇ ਭਾਣੇ ਜੋ ਚੱਲੇ ਭਾਈ ਵਿਛੜ ਚੋਟਾਂ ਖਾਵੇ ਮੈਂ ਵਹਿਮ ਕੜਦਾ ਸਾਰਿਆਂ ਦਾ ਵਿੱਚੇ ਮੇਰਾ ਵੀ ਬਾਬਾ ਪ੍ਰਿਥੀ ਚੰਦ ਨਾਲੋਂ ਤਨੀਨਾ ਕੋਈ ਨੇੜੇ ਧੰਨ ਗੁਰੂ ਰਾਮਦਾਸ ਸਾਹਿਬ ਦਾ ਸਹਿਬਜਾਦਾ ਈਰਖਾ ਇੰਨੀ ਹੋ ਗਈ ਜਿੰਨੂੰ ਲੋਕ ਸੰਤ ਮੰਨਦੇ ਸੀ ਉਹ ਲੋਭੀ ਨਿਕਲਿਆ ਈਰਖਾ ਚ ਇੰਨਾ ਭੁਕਿਆ ਕਿ ਚੰਦੂ ਦੇ ਨਾਲ ਯਾਰੀ ਪਾਲੀ ਪੰਜਵੇਂ ਪਾਤਸ਼ਾਹ ਨੂੰ ਮਰਾਉਣ ਵਾਸਤੇ ਸਰਕਾਰ ਦੇ ਨਾਲ ਰਲ ਗਿਆ ਕਿ ਪੰਜਵਾਂ ਪਾਦਸ਼ਾਹ ਕਿਸੇ ਤਰ੍ਹਾਂ ਵੀ ਗੱਦੀ ਤੋਂ ਲਾਹੁਣਾ ਹੈ ਖਤਮ ਕਰਨਾ ਹੋਇਆ ਕਿ ਚੰਦੂ ਨੇ ਚਿੱਠੀ ਲਿਖੀ ਵੀ ਆਣ ਕੇ ਮੈਨੂੰ ਮਿਲ ਤੇਰੀ ਮੀਟਿੰਗ ਕਰਾਈਏ ਬਾਦਸ਼ਾਹ ਦੇ ਨਾਲ ਤਾਂ ਮੀਟਿੰਗ ਕਰਾਉਣ ਵਾਸਤੇ ਜਦੋਂ ਉਹ ਤੁਰਿਆ ਆਪਣੇ ਸੇਵਕਾਂ ਨੂੰ ਲੈ ਕੇ ਬਾਬਾ ਪ੍ਰਿਥੀ ਚੰਦ ਰਾਸਤੇ ਵਿੱਚ ਤਰਨ ਤਰਨ ਸਾਹਿਬ ਆਉਂਦਾ ਹੈ ਕੋਠੇ ਸੋਡੀਆਂ ਤੋਂ ਤੁਰਿਆ ਸਿੱਖਾਂ ਨੇ ਆਖਿਆ ਮਹਾਰਾਜ ਤੁਹਾਡਾ ਤੀਰਥ ਹੈ ਇਸ਼ਨਾਨ ਕਰੀਏ ਈਰਖਾ ਦੇ ਵਿੱਚ ਕੀ ਬਚਨ ਮੂੰਹੋਂ ਨਿਕਲਿਆ ਸੀ ਇਹ ਇਹ ਤੀਰਥ ਨਹੀਂ ਭਰਾ ਇਹ ਛੱਪੜ ਆ ਅਸਲੀ ਤੀਰਥ ਤੇ ਮੇਰਾ ਵਾ ਕਹਿ ਪ੍ਰਿਥੀਆ ਕਹਿ ਛੱਪੜ ਨਾ ਹੈ ਇਹ ਛੱਪੜ ਚ ਨਾ ਕੇ ਕੀ ਕਰੇਗਾ ਚੱਲ ਤੀਰਤ ਹਮ ਤੁਮੈ ਦਿਖਾਏ ਚੱਲ ਤੈਨੂੰ ਮੈਂ ਆਪਣਾ ਤੀਰਤ ਦਿਖਾਉਣਾ ਆਪਣੇ ਤੀਰਥ ਉੱਤੇ ਪਹੁੰਚਿਆ ਜਿੱਥੇ ਇਹਨੇ ਆਪਣਾ ਤੀਰਥ ਬਣਾਇਆ ਸੀ ਹਰਮੰਦਰ ਸਾਹਿਬ ਦੀ ਰੀਸ ਤੇ ਹੋਇਆ ਕੀ ਦੋ ਤਿੰਨ ਦਿਨ ਰਿਹਾ ਤੇ ਅਗਲੇ ਦਿਨ ਲਾਹੌਰ ਨੂੰ ਤੁਰਨਾ ਸੀ ਚੰਦੂ ਨੇ ਮੀਟਿੰਗ ਰੱਖੀ ਸੀ ਕੋਈ ਸੇਵਕ ਰਾਤੀ ਚੌਲ ਤੇ ਦਹੀਂ ਲੈ ਕੇ ਆਇਆ ਤੇ ਈਰਖਾ ਜੀ ਖਾਈ ਗਿਆ ਰਾਤ ਨੂੰ ਢਿੱਡ ਪੀੜ ਹੋਣੀ ਸ਼ੁਰੂ ਹੋ ਗਈ ਐਸੀ ਹੋਈ ਫਿਰ ਹੈ ਤੇ ਚਲੋ ਗੁਰੂ ਦਾ ਲਹੂ ਸੀ ਮਹਿਸੂਸ ਹੋ ਗਿਆ ਵੀ ਮੇਰਾ ਆਖੀਰਲਾ ਟਾਈਮ ਆ ਗਿਆ ਮੌਤ ਹੋ ਗਈ ਮੌਤ ਹੋਣ ਤੋਂ ਬਾਅਦ ਜਿਹੜੀ ਘਟਨਾ ਨਾ ਉਹ ਸਿਰਫ ਗੁਰਬਿਲਾਸ ਪਾਤਸ਼ਾਹੀ 6ਵੀਂ ਨੇ ਲਿਖੀ ਹੈ। ਬਾਕੀ ਐਵੇਂ ਸੰਖੇਪ ਜਿਹਾ ਜ਼ਿਕਰ ਆਉਂਦਾ ਗ੍ਰੰਥਾਂ 'ਚ। ਮੌਤ ਹੋਣ ਤੋਂ ਬਾਅਦ ਦੇਵਤੇ, ਰਾਮ ਗਣ ਤੇ ਜਮਦੂਤ ਆ ਗਏ। ਜਮਦੂਤ ਕਹਿੰਦੇ ਇਹਨੂੰ ਨਰਕਾਂ 'ਚ ਲੈ ਕੇ ਜਾਣਾ। ਰਾਮ ਗਣ ਕਹਿੰਦੇ ਨਹੀਂ ਗੁਰੂ ਦਾ ਲਹੂ ਹੈ ਨਰਕਾਂ 'ਚ ਨਹੀਂ ਜਾ ਸਕਦਾ। ਸਤਗੁਰੂ ਦਾ ਖੂਨ ਆ ਨਰਕਾਂ ਚ ਕਿੱਦਾਂ ਜਾਊਗਾ ਕਹਿੰਦੇ ਫਿਰ ਫੈਸਲਾ ਕੌਣ ਕਰੇ ਕਹਿੰਦੇ ਫਿਰ ਗੁਰੂ ਨਾਨਕ ਦੇਵ ਸਾਹਿਬ ਤੇ ਛੱਡ ਦਿਓ ਬਈ ਉਹ ਕਰਨ ਫਿਰ ਕਿਉਂ ਉੱਥੇ ਤੇ ਪੱਖਪਾਤ ਨਹੀਂ ਨਾ ਚੱਲਣਾ ਕੋਈ ਤਾਂ ਗੁਰੂ ਨਾਨਕ ਦੇਵ ਸਾਹਿਬ ਤੇ ਛੱਡ ਦਿਓ ਫਿਰ ਤਾਂ ਗੁਰੂ ਨਾਨਕ ਦੇਵ ਸਾਹਿਬ ਦੀ ਭਾਵੇਂ ਕਿ ਬਾਬਾ ਮਹਾਦੇਵ ਨੇ ਆਖਿਆ ਵੀ ਮਹਾਰਾਜ ਤਰਸ ਕਰੋ ਪ੍ਰਿਥਵੀ ਚੰਦ ਨੂੰ ਸੱਚਖੰਡ ਚ ਲੰਘਾ ਲਗੇ ਵੱਡਾ ਭਰਾ ਸੀ ਤਾਂ ਮਹਾਰਾਜ ਕਹਿਣ ਲੱਗੇ ਨਹੀਂ ਤਿੰਨ ਜਨਮ ਮੈਨੂੰ ਸੱਚਖੰਡ ਚ ਨਵਾਸ ਨਹੀਂ ਕਿਉਂ ਨਜਾਇਜ਼ ਈਰਖਾ ਕਰਦਾ ਰਿਹਾ ਫਜ਼ੂਲ ਈਰਖਾ ਕਰਦਾ ਰਿਹਾ ਬਿਨਾ ਮਤਲਬ ਤੋਂ ਕਰਦਾ ਰਿਹਾ ਜਿਹਦਾ ਕੋਈ ਮਤਲਬ ਬਣਦਾ ਹੀ ਨਹੀਂ ਸੀ ਮੈਂ ਇਹ ਜਦੋਂ ਕਥਾ ਪੜ੍ਹੀ ਤੇ ਮੈਂ ਸੋਚੀ ਪੈ ਗਿਆ ਕਿ ਜੇ ਉੱਥੇ ਪ੍ਰਿਥੀ ਚੰਦ ਨੂੰ ਥਾਂ ਨਹੀਂ ਤੇ ਥਾਂ ਤੈਨੂੰ ਮਿਲੂਗੀ ਜਾਂ ਮੈਨੂੰ ਮਿਲੂਗੀ ਉੱਥੇ ਤੇ ਥਾਂ ਉਹਨੂੰ ਮਿਲੂਗੀ ਜਿਨੇ ਅੰਮ੍ਰਿਤ ਛੱਕ ਕੇ ਬਾਣੀ ਪੜ੍ਹੀ ਹੋਊਗੀ ਜਿਨੇ ਅੰਮ੍ਰਿਤ ਛੱਕ ਕੇ ਭਗਤੀ ਕੀਤੀ ਹੋਊਗੀ ਗੁਰੂ ਸਾਹਿਬ ਦਾ ਬਚਨ ਮੰਨਿਆ ਹੋਊਗਾ ਉੱਥੇ ਤੇ ਸਿਰਫ ਤੇ ਸਿਰਫ ਉਹਨੂੰ ਥਾਂ ਮਿਲੇ